ਚਲੋ ਜੀ, ਆ ਜਾਓ ਬਈ।
ਲੋਕੇਸ਼ਨ ਦੱਸ ਰਹੇ ਜੀ।
ਹਾਂ ਜੀ, ਹਾਂ, ਬਿਲਕੁਲ।
ਜਿਹੜੇ ਅਵਾਰਾ ਛੱਡ ਦਿੰਦੇ ਨੇ, ਉਹਨਾਂ ਨੂੰ ਵੀ ਪਤਾ ਲੱਗ ਸਕਦਾ ਵੀ ਫਲਾਣਾ ਛੱਡ ਗਿਆ।
ਮੈਂ ਛਾਹੜ ਪਿੰਡ ਦੇ ਸਾਰੇ ਸਾਡੇ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਗਾ ਕਿ ਬਹੁਤ ਪੁਰਾਣੀ ਮੰਗ ਸੀਗੀ। ਕਈ ਵਾਰ ਸਰਕਾਰਾਂ ਆਈਆਂ, ਕਈ ਵਾਰ ਕਹਿੰਦੇ ਉਦਘਾਟਨ ਕਰਕੇ, ਕਈ ਵਾਰ ਪੱਥਰ ਵੀ ਰੱਖ ਗਏ, ਪਰ ਸੜਕ ਨਹੀਂ ਬਣੀ ਸੀਗੀ। ਸੋ ਸਾਡੇ ਸਾਰੇ ਸਤਿਕਾਰਯੋਗ ਸੱਜਣਾਂ ਦੀ ਜਿਹੜੀ ਆ, ਇਹਨਾਂ ਨੇ ਬੇਨਤੀ ਕੀਤੀ ਹੈ, ਸੜਕ ਜਿਹੜੀ ਆ ਇਹਦਾ ਕੰਮ ਸਟਾਰਟ ਹੋਇਆਗਾ ਔਰ ਇਹਦੀ ਲੰਬਾਈ ਆ 2.75 ਕਿਲੋਮੀਟਰ ਲੰਬੀ ਇਹ ਸੜਕ ਆ। ਇਹ 12 ਫੁੱਟ ਚੌੜੀ ਸੜਕ ਬਣਨੀ ਆ। ਇਹਦੇ ਉੱਤੇ 1 ਕਰੋੜ 56 ਲੱਖ 39 ਹਜ਼ਾਰ ਰੁਪਇਆ ਜਿਹੜਾ ਉਹ ਖਰਚਾ ਆਉਣਾਗਾ। ਸੋ ਛਾਹੜ ਤੋਂ ਲੈ ਕੇ ਸੰਗਤੀ ਵਾਲਾ ਤੱਕ ਜਿਹੜਾ ਹੁਣ ਜਿਹੜਾ ਰਸਤਾ ਉਹ ਸਾਫ਼ ਹੋ ਗਿਆ। ਬਹੁਤ ਪੁਰਾਣੀ ਮੰਗ ਸੀ। ਸੋ ਮੈਂ ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਸਾਰੇ ਨੌਜਵਾਨ ਵੀਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਇਹਨਾਂ ਦੀ ਜਿਹੜੀ ਇਹ ਮੰਗ ਆ ਸਿਰੇ ਚੜ੍ਹੀ ਆ ਔਰ ਕੰਮ ਜਿਹੜਾ ਸਟਾਰਟ ਹੋ ਗਿਆ। ਅਗਲੇ 1 ਮਹੀਨੇ ਜਾਂ 2 ਮਹੀਨਿਆਂ ਦੇ ਵਿੱਚ ਵਿੱਚ, 1-2 ਮਹੀਨਿਆਂ 'ਚ ਸੜਕ ਜਿਹੜੀ ਆ ਬਣ ਕੇ ਲੋਕਾਂ ਨੂੰ ਸਪੁਰਦ ਕਰ ਦਿੱਤੀ ਜਾਊਗੀ। ਔਰ ਮੇਰੀ ਠੇਕੇਦਾਰ ਸਾਹਿਬ ਨੂੰ, ਅਫਸਰ ਸਾਹਿਬਾਨ ਖੜ੍ਹੇ ਨੇਗੇ, ਇਹੀ ਬੇਨਤੀ ਆ ਕਿ ਇਸ ਸੜਕ ਦੇ ਉੱਤੇ ਮਟੀਰੀਅਲ ਜਿਹੜਾ ਦਾ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ, ਅੱਛੇ ਤਰੀਕੇ ਨਾਲ ਸੜਕ ਬਣਾਈ ਜਾਵੇ ਤਾਂ ਕਿ ਜਿਹੜੀ ਆ 25-30 ਸਾਲ ਇਹ ਸੜਕ ਕੰਮ ਕਰਦੀ ਰਹੇ।
ਸਰ, ਉਤਸ਼ਾਹ ਨੂੰ ਕਿਵੇਂ ਦੇਖ ਰਹੇ ਹੋ? ਬੇਸ਼ੱਕ ਦੀਵਾਲੀ ਲੰਘ ਗਈ ਹੈ, ਪਰ ਇੰਨਾ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ ਅੱਜ।
ਦੇਖੋ, ਇਹ ਬਹੁਤ ਪੁਰਾਣੀ ਮੰਗ ਸੀ। ਆ ਖੜ੍ਹੇ ਨੇ ਸਾਡੇ ਚੇਅਰਮੈਨ ਸਾਹਿਬ ਪੀਤੂ ਜੀ, ਇਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਕਿ ਜਦੋਂ ਦਾ ਮੇਰਾ ਜਨਮ ਹੋਇਆ, ਉਦੋਂ ਪਹਿਲਾਂ ਦੀ ਇਹ ਡਿਮਾਂਡ ਚੱਲੀ ਆਉਂਦੀ ਆ। ਮੰਤਰੀ ਸਾਹਿਬ ਆ ਜਾਂਦੇ ਸੀ, ਕਹਿ ਜਾਂਦੇ ਸੀ ਹੋ ਗਿਆ। ਮੈਂ ਇਹਨੂੰ ਕਿਹਾ ਵੀ ਕਿ ਪਹਿਲਾਂ ਕੰਮ ਸ਼ੁਰੂ ਕਰ ਲਓ, ਗ੍ਰਾਂਟ ਆ ਗਈ, ਕੰਮ ਸ਼ੁਰੂ ਹੋ ਗਿਆ, ਫਿਰ ਮੈਂ ਆਉਂਗਾ। ਸੋ ਇਸੇ ਗੱਲ ਕਰਕੇ ਅੱਜ ਛਾਹੜ ਪਿੰਡ ਦੇ ਅੰਦਰ ਜਿਹੜੇ ਪਟਾਕੇ ਚਲਾਏ ਜਾ ਰਹੇ ਨੇ, ਲੋਕ ਖੁਸ਼ ਨੇਗੇ। ਇਹ ਖੁਸ਼ੀ ਦਾ ਇਜ਼ਹਾਰ ਜਿਹੜਾ ਉਹ ਲੋਕ ਕਰ ਰਹੇ ਨੇ। ਪੁਰਾਣੀ ਜਿਹੜੀ ਮੰਗ ਆ ਪੂਰੀ ਹੋਈ ਆ, ਕਿਉਂਕਿ ਇਹ ਬੇਸਿਕ ਇਨਫਰਾਸਟ੍ਰਕਚਰ ਹੈਗਾ। ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ ਪਿੰਡਾਂ ਦਾ ਅੱਛਾ ਹੁੰਦਾ ਹੈਗਾ, ਤਾਂ ਲੋਕਾਂ ਦੇ ਲਈ ਜਿਹੜੀ ਆਵਾਜਾਈ ਆ ਉਹ ਅੱਛੀ ਹੁੰਦੀ ਆ। ਲੋਕਾਂ ਨੂੰ ਸਾਧਨ ਜਿਹੜੇ ਅੱਛੇ ਤਰੀਕੇ ਜਾ ਸਕਦੇ ਨੇਗੇ ਔਰ ਖੇਤਾਂ ਵਾਲੇ ਲੋਕ ਖੇਤਾਂ 'ਚ ਵੀ ਅੱਛੇ ਤਰੀਕੇ ਨਾਲ ਖੇਤੀ ਕਰਨ ਲਈ ਜਾ ਸਕਦੇ ਨੇਗੇ। ਸੋ ਅੱਜ ਬਹੁਤ ਵੱਡਾ ਜਿਹੜਾ ਖੁਸ਼ੀ ਦਾ ਦਿਨ ਛਾਹੜ ਵਾਸੀਆਂ ਲਈ, ਇਸੇ ਗੱਲ ਕਰਕੇ ਅੱਜ ਵੱਡੀ ਪੱਧਰ ਤੇ ਪਟਾਕੇ ਚਲਾਏ ਜਾ ਰਹੇ ਨੇ।
ਮੰਤਰੀ ਸਾਹਿਬ, ਇੱਕ ਪਿਛਲੇ ਦਿਨੀਂ ਤੁਸੀਂ ਪਿੰਡ ਢੰਡਿਆਲ ਦੇ ਵਿੱਚ ਵੀ ਜਿਹੜੀਆਂ ਕਾਫੀ ਸੜਕਾਂ ਦਾ ਜਿਹੜਾ ਉਦਘਾਟਨ ਸੀ ਕੀਤਾ ਸੀ, ਉਹ ਵੀ ਬੜੀ ਚਿਰਾਂ ਦੀ ਮੰਗ ਸੀ। ਸੋ ਕਿੰਨੀਆਂ ਕੁ ਮੰਗਾਂ ਨੇ, ਸੜਕਾਂ ਨੇ ਜਿਹੜੀਆਂ ਤੁਹਾਡੇ ਨਿਗਾਹ ਦੇ ਵਿੱਚ ਨੇ, ਜਿਹੜੀਆਂ ਅਜੇ ਦਿੜ੍ਹਬੇ ਹਲਕੇ 'ਚ ਪੈਂਡਿੰਗ?
ਦੇਖੋ, ਢੰਡਿਆਲ ਪਿੰਡ ਆਪਾਂ ਪਿਛਲੇ ਹਫ਼ਤੇ ਗਏ ਸੀ, ਉੱਥੇ ਪੰਜ ਸੜਕਾਂ ਸੀ ਉਸ ਪਿੰਡ ਦੀਆਂ, ਸਿਰਫ ਇੱਕ ਸੜਕ ਬਣੀ ਹੋਈ ਸੀ, ਪੰਜ ਸੜਕਾਂ ਦੀ ਡਿਮਾਂਡ ਸੀ। ਉਹ ਪੰਜ ਦੀਆਂ ਪੰਜ ਸੜਕਾਂ ਜਿਹੜੀਆਂ ਤੇ ਕੰਮ ਸ਼ੁਰੂ ਹੋ ਚੁੱਕਿਆ। ਔਰ ਮੇਰੇ ਕੋਲ ਤਾਂ, ਸਾਡੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਦਿੜ੍ਹਬੇ ਹਲਕੇ 'ਚ ਕੋਈ ਕੱਚਾ ਪਾਹਾ ਬਚਿਆ ਹੋਊਗਾ। ਜਿੱਥੇ ਵੀ ਕਿਤੇ ਡਿਮਾਂਡ ਆਉਂਦੀ ਹੈ, ਇਮੀਡੀਏਟਲੀ ਅਸੀਂ ਡਿਮਾਂਡ ਪੂਰੀ ਕਰਦੇ ਹਾਂ। ਸੋ ਦਿੜ੍ਹਬਾ, ਜਿਹਨੂੰ ਕਦੇ ਲੋਕ ਕਹਿੰਦੇ ਪਛੜਿਆ ਹੋਇਆ ਹਲਕਾ ਗਾ, ਉਹ ਹੁਣ ਪੰਜਾਬ ਦਾ ਨੰਬਰ 1 ਹਲਕਾ ਬਣ ਗਿਆ ਔਰ ਬਹੁਤ ਭਾਰੀ ਇਨਵੈਸਟਮੈਂਟ ਵੀ ਜਿਹੜੀ ਹੈ ਲੋਕ ਇੱਥੇ ਕਰ ਰਹੇ ਨੇ।
ਮੰਤਰੀ ਸਾਹਿਬ, ਇੱਕ ਅਖੀਰ ਦੇ ਵਿੱਚ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਜਿੱਥੇ ਕੋਈ ਧਾਰਮਿਕ ਜਗ੍ਹਾ ਹੁੰਦੀ ਸੀ, ਉਸ ਨੂੰ ਸੜਕ ਬਣਾਈ ਜਾਂਦੀ ਸੀ, ਕੀ ਇਹ ਸਰਕਾਰ ਦੇ ਵਿੱਚ ਵੀ ਇਸ ਗੱਲ ਦੀ ਤਜਵੀਜ਼ ਹੈ?
ਬਿਲਕੁਲ, ਜਿੱਥੇ ਧਾਰਮਿਕ ਸਥਾਨ, ਪੁਰਾਤਨ ਧਾਰਮਿਕ ਸਥਾਨ ਨੇ, ਜਿਹੜੇ ਪੁਰਾਤਨ ਧਾਰਮਿਕ ਸਥਾਨ ਨੇ, ਉਹਨਾਂ ਸਾਰਿਆਂ ਨੂੰ ਅਸੀਂ ਲਿੰਕ ਸੜਕਾਂ ਰਾਹੀਂ ਕਨੈਕਟ ਕਰ ਰਹੇ ਹਾਂ ਕਿ ਤਾਂ ਕਿ ਲੋਕਾਂ ਨੂੰ ਜਦੋਂ ਵੀ ਕੋਈ ਆਪਦਾ ਧਾਰਮਿਕ ਪ੍ਰੋਗਰਾਮ ਕਰਦੇ ਨੇ, ਕੋਈ ਵੀ ਸਾਲਾਨਾ ਹੁੰਦਾ, ਉਹ ਸਾਰੇ ਅੱਛੇ ਤਰੀਕੇ ਨਾਲ ਮਨਾ ਸਕਣ। ਦੇਖੋ, ਅੱਜ ਛਾਹੜ ਪਿੰਡ ਦੇ ਵਿੱਚ ਪਹਿਲਾਂ ਡਿਮਾਂਡ ਸੀ ਕਿ ਗਊਸ਼ਾਲਾ ਬਹੁਤ ਪੁਰਾਣੀ ਬਣੀ ਹੋਈ ਹੈ, ਉਹਦੇ ਅੰਦਰ ਦੋ ਸ਼ੈੱਡ ਪਾਉਣੇ ਨੇਗੇ। ਸੋ 10 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਜਾਰੀ ਕੀਤੀ ਸੀਗੀ। ਸਾਰੀ ਕਮੇਟੀ ਖੜੀ ਆ, ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ, ਬੜੇ ਸ਼ਾਨਦਾਰ ਢੰਗ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਉਹ ਜਿਹੜੀ ਬਿਲਡਿੰਗ ਆ ਉਹਨੂੰ ਨੇਪਰੇ ਚਾੜ੍ਹਿਆ ਹੈਗਾ। ਅੱਜ ਉਹ ਇੱਥੇ, ਕਿਉਂਕਿ ਉਹ ਨੇ ਬੇਜ਼ਬਾਨ ਪਸ਼ੂ ਨੇ ਜਿਨ੍ਹਾਂ ਨੂੰ ਇਹ ਸਾਰੀ ਕਮੇਟੀ ਸੰਭਾਲਦੀ ਹੈਗੀ ਔਰ ਬੜੇ ਅੱਛੇ ਤਰੀਕੇ ਦੇ ਨਾਲ ਮੈਂ ਦੇਖਿਆ ਕਿ ਬੜੀ ਸਾਫ਼ ਸੁਥਰੀ ਜਿਹੜੀ ਆ ਗਊਸ਼ਾਲਾ ਗੀ ਔਰ ਸਾਰੇ ਪਸ਼ੂਆਂ ਦਾ ਬੜਾ ਅੱਛੇ ਤਰੀਕੇ ਨਾਲ ਧਿਆਨ ਰੱਖਿਆ ਜਾਂਦਾ ਹੈਗਾ। ਇਹਨਾਂ ਦੀ ਇੱਕ ਹੋਰ ਮੰਗ ਵੀ ਹੈ ਕਿ ਸਾਨੂੰ ਇੱਕ ਹੋਰ ਸ਼ੈੱਡ ਚਾਹੀਦਾ, ਉਹ ਸ਼ੈੱਡ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਪਾਵਾਂਗੇ ਬਿਲਕੁਲ, ਕਿਉਂਕਿ ਇਹ ਪਸ਼ੂ ਧਨ ਜਿਹੜਾ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਸੜਕਾਂ ਤੇ ਤੁਰਿਆ ਫਿਰਦਾ ਹੈਗਾ, ਲੋਕ ਛੱਡ ਦਿੰਦੇ ਨੇਗੇ, ਉਹਨਾਂ ਸਾਰਿਆਂ ਨੂੰ, ਉਸ ਪਸ਼ੂ ਧਨ ਨੂੰ ਮੈਂ ਸਮਝਦਾ ਸਾਡੀ ਇਹ ਸਾਰੀ ਕਮੇਟੀ ਜਿਹੜੀ ਆ, ਇਹ ਬੜੇ ਅੱਛੇ ਬੰਦੇ ਨੇ, ਬੜੇ ਸਤਿਕਾਰਯੋਗ ਬੰਦੇ ਨੇ, ਇਹ ਬੜੇ ਅੱਛੇ ਤਰੀਕੇ ਨਾਲ ਸਾਂਭਦੇ ਨੇ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਸਰ, ਹੋਰ ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਅੱਜ ਜਿਹੜੇ?
ਅੱਜ ਇੱਕ ਸੜਕ ਜਿਹੜੀ ਆ ਛਾਹੜ ਤੋਂ ਸੰਗਤੀ ਵਾਲਾ, ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀਗੀ। ਮੈਨੂੰ ਲੱਗਦਾ ਵੀ ਪਿਛਲੇ ਲਗਭਗ ਇਹਨਾਂ ਪਿੰਡ ਵਾਸੀਆਂ ਨੂੰ 50-60 ਸਾਲ ਹੋ ਗਏ ਲਗਾਤਾਰ ਪੁਰਾਣੀਆਂ ਸਰਕਾਰਾਂ ਤੋਂ ਮੰਗ ਕਰਦੇ ਆ ਕਿ ਸਾਡੀ ਸੜਕ ਬਣਾ ਦਿਓ, ਪਰ ਲੇਕਿਨ ਉਹ ਸੜਕ ਜਿਹੜੀ ਆ ਉਹਦਾ ਹੁਣ ਅੱਜ ਕੰਮ ਸ਼ੁਰੂ ਹੋਇਆ ਹੈਗਾ, ਉਹ ਵੀ ਜਿਹੜੀ ਆ ਕੰਮ ਦੀ ਸ਼ੁਰੂਆਤ ਅੱਜ ਕਰਨੀ।